ਇਸ ਤੋਂ ਬਾਅਦ ਨਾਲ ਹੀ ਸਾਡੇ ਕੇਵਲ ਸਿੰਘ ਕਲਸੀ ਜੀ 2 ਮਿੰਟ ਦੇ ਲਈ ਉਹ ਵੀ ਤਿਆਰ ਰਹਿਣ। ਉਸ ਤੋਂ ਬਾਅਦ ਆਪਾਂ ਹੋਰ ਵੀ ਇੱਕ ਦੋ ਗਾਇਕ ਸਾਡੇ ਕੋਲ ਨੇ, ਉਹਨਾਂ ਨੂੰ ਵੀ ਆਪਾਂ ਜ਼ਰੂਰ ਸੁਣਾਂਗੇ। ਤਾਂ ਦਿਲਬਰ ਅਣਜਾਣ, ਬੀਬਾ ਐਸਪ੍ਰੀਤ, ਇਸ ਦੇ ਨਾਲ ਹੀ ਕੇਵਲ ਸਿੰਘ ਕਲਸੀ ਜੀ ਉਹ 2 ਮਿੰਟ ਲਈ ਵਿਚਾਰ ਸਾਂਝੇ ਕਰਨਗੇ ਤੇ ਸੁਖਚੈਨ ਸਿੰਘ ਸਾਬਕਾ ਸਰਪੰਚ ਉਹ ਵੀ ਆਪਣੇ 2 ਮਿੰਟ ਲਈ ਵਿਚਾਰ ਸਾਂਝੇ ਕਰਨਗੇ। ਤੇ ਉਸ ਤੋਂ ਬਾਅਦ ਆਪਾਂ ਨਾਹਰ ਸਿੰਘ ਗਿੱਲ ਤੂੰਬੀ ਦੇ ਨਾਲ ਉਹਨਾਂ ਦਾ ਗੀਤ ਵੀ ਆਪਾਂ ਸੁਣਾਂਗੇ। ਦਿਲਬਰ ਅਣਜਾਣ ਤੇ ਬੀਬਾ ਐਸਪ੍ਰੀਤ। ਇੱਕ ਵੀਰ ਜੀ ਬੇਨਤੀ ਹੈ ਸਤਿਕਾਰਯੋਗ ਸਾਥੀਆਂ ਨੂੰ, ਆਹ ਸੱਜੇ ਹੱਥ ਮੇਰੇ ਪੈਰਸ ਸਾਹਿਬ ਹੁਣੀ ਖੜੇ ਆ। ਪੈਰਸ ਸਾਹਿਬ ਪਲੀਜ਼, ਆਪਾਂ ਸਾਰੇ ਸ਼ਾਇਰ ਆਏ ਨੇ ਹਨਾ, ਡਿਸਟਰਬ ਹੁੰਦਾ ਪ੍ਰੋਗਰਾਮ, ਤੁਸੀਂ ਸਾਰੇ ਸਤਿਕਾਰਯੋਗ ਹੋ ਬਹੁਤ, ਤਾਂ ਪਲੀਜ਼ ਬੇਨਤੀ ਆ ਵੀ ਆਪਾਂ ਇੱਕ ਸਾਈਡ ਤੇ ਹੋ ਕੇ ਗੱਲਾਂ ਨਾ ਕਰੀਏ ਹਨਾ। ਇੱਕ ਮਿੰਟ ਇੱਧਰਲੀ ਸਾਈਡ ਆਪਾਂ ਬੈਠ ਜਾਈਏ ਤਾਂ ਵਧੀਆ ਗੱਲ ਆ। ਸ਼ਾਮ ਦਿਲਬਰ ਅਣਜਾਣ ਤੇ ਬੀਬਾ ਐਸਪ੍ਰੀਤ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆਖਦਾ ਹਾਂ। ਮਾਂ ਬਾਝੋਂ ਰਿਸ਼ਤੇ, ਚੰਗਾ ਪਾ ਲਏਗਾ, ਚੰਗਾ ਖਾ ਲਏਗਾ। ਮਾਂ ਬਾਝੋਂ ਰਿਸ਼ਤੇ, ਚੰਗਾ ਪਾ ਲਏਗਾ, ਚੰਗਾ ਖਾ ਲਏਗਾ। ਚਿੱਟਾ ਸ਼ਰੇਆਮ ਵਿਕਦਾ, ਚਿੱਟਾ ਸ਼ਰੇਆਮ ਵਿਕਦਾ। ਹੂਟਰ ਵਾਲੀ ਕਾਰ, ਹੂਟਰ ਵਾਲੀ ਕਾਰ ਵਾਲੇ ਗੀਤ ਪਏ ਰਿਕਾਰਡ ਕਰਨ ਵਾਲੇ ਪਏ ਆ, ਦੋ ਗੀਤ ਹੋਏ ਆ ਫੋਟੋ ਸ਼ੂਟ ਟਰਾਲਿਆਂ ਦੇ ਤੇ ਦੁੱਧਾਂ ਨਾਲ ਪੁੱਤ ਪਾਲ ਕੇ। ਜਿੱਦਣ ਦਾ ਲਿਆ ਫੋਨ ਬਾਪੂ ਦਿਨ ਖੜੇ ਨਹੀਂ, ਜਿੱਦਣ ਦਾ ਟੱਚ ਮੋਬਾਈਲ ਲਿਆ ਕਦੇ ਸ਼ੈਂਪੂ ਦੇ ਬਿਨਾਂ ਨਹਾਉਂਦਾ ਹੀ ਨਹੀਂ। ਉਹਨਾਂ ਦੇ ਲਿਖੇ ਹੋਏ ਕਰਾਂਗਾ, ਹੌਲੀ ਹੌਲੀ ਰਿਕਾਰਡ ਉਹ ਵੀ ਕਰਾਊਂਗਾ। ਸੋ 27 ਤਰ੍ਹਾਂ ਕਹਿ ਕੇ ਤੁਹਾਡੇ ਤੋਂ ਮਾਫੀ ਮੰਗਾਂਗੇ ਔਰ ਸਾਡੇ ਸਰ ਨੂੰ ਪਰਮਾਤਮਾ ਸਦਾ ਹੀ ਆਪਣੇ ਕਦਮਾਂ ਦੇ ਵਿੱਚ ਨਿਵਾਸ ਦੇਵੇ ਔਰ ਢਿੱਲੋਂ ਪਰਿਵਾਰ ਨੂੰ ਬਲ ਬਖਸ਼ੇ, ਉਹਨਾਂ ਦੀ ਰੂਹ ਨੂੰ ਆਪਣੇ ਕਦਮਾਂ ਦੇ ਵਿੱਚ ਨਿਵਾਸ ਦੇਵੇ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਅੱਗੇ ਸੁੱਖਾਂ ਸੁੱਖ ਮਾਪੇ ਪੁੱਤ, ਰੱਬ ਅੱਗੇ ਸੁੱਖਾਂ ਸੁੱਖ ਮਾਪੇ ਮੰਗਦੇ ਪੁੱਤ, ਵੇ ਮੈਂ ਖੁਸ਼ੀਆਂ 'ਚ ਫੁੱਲੀ ਨਾ ਸਮਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ ਘੁੱਟ ਪਾਣੀ ਤੋਂ ਤਰਸਦੀਆਂ ਮਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ।
ਨੀ ਸਾਨੂੰ ਦੱਸ ਕਾਹਦਾ ਝੋਰਾ, ਹੱਥ ਵਾਹਿਗੁਰੂ ਦੇ ਡੋਰਾਂ। ਸਾਨੂੰ ਦੱਸ ਕਾਹਦਾ ਝੋਰਾ, ਹੱਥ ਵਾਹਿਗੁਰੂ ਦੇ ਡੋਰਾਂ। ਸਾਡੀ ਐਡੀ ਕਿਹੜਾ ਕਿਸਮਤ ਮਾੜੀ, ਜੇ ਹੋ ਗਏ ਆਪਾਂ 60-65 ਦੇ, ਸਾਡੇ ਬੱਚਿਆਂ ਕਰਾਉਣੀ ਸਰਦਾਰੀ। ਜੇ
ਗਿੱਲੀ ਥਾਂ ਤੇ ਪੈ ਕੇ ਬੱਚੇ ਸੁੱਕੀ ਥਾਂ ਤੇ ਪਾਉਣ।